ਮੈਨੂੰ ਝਾਂਜਰਾਂ ਦਾ ਲੈ ਦੇ ਇੱਕ ਜੋੜਾ ਵੇ, ਗੁੱਸਾ ਕਰ ਲਈ ਤੂੰ ਕਰੀ ਪਰ ਥੋੜਾ ਵੇ।
ਅੱਛਾ।
ਮੈਨੂੰ ਝਾਂਜਰਾਂ ਦਾ ਲੈ ਦੇ ਇੱਕ ਜੋੜਾ ਵੇ, ਗੁੱਸਾ ਕਰ ਲਈ ਤੂੰ ਕਰੀ ਪਰ ਥੋੜਾ ਵੇ। ਤੂੰ ਰੱਖੀ ਮੈਨੂੰ ਫੁੱਲਾਂ ਵਾਂਗਰਾਂ, ਤੂੰ ਰੱਖੀ ਮੈਨੂੰ ਫੁੱਲਾਂ ਵਾਂਗਰਾਂ, ਤੂੰ ਰੱਖੀ ਮੈਨੂੰ ਫੁੱਲਾਂ ਵਾਂਗਰਾਂ, ਤੂੰ ਰੱਖੀ ਮੈਨੂੰ ਫੁੱਲਾਂ ਵਾਂਗਰਾਂ।
ਹੋ ਲੈ ਲਈ ਝਾਂਜਰਾਂ ਤੇ ਲੈ ਲਈ ਰਾਣੀ ਹਾਰਨੀ, ਹੋ ਲੈ ਲਈ ਝਾਂਜਰਾਂ ਤੇ ਲੈ ਲਈ ਰਾਣੀ ਹਾਰਨੀ, ਹੋ ਤੈਨੂੰ ਜਾਨੋ ਜੱਟ ਕਰੂੰ ਹੁਣ ਪਿਆਰ ਨੀ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ।
ਅੱਛਾ ਸੱਚੀ? ਲੈ ਦੱਸ। ਤੂੰ ਕਦੇ ਅੱਖ ਚ ਨਾ ਮੈਥੋਂ ਨਾ ਫਰਾਈ ਵੇ, ਮੈਨੂੰ ਸਾਹ ਵਿੱਚ ਆਪਣੇ ਵਸਾਈ ਵੇ।
ਨਾ ਨਾ।
ਤੂੰ ਕਦੇ ਅੱਖ ਚ ਨਾ ਮੈਥੋਂ ਨਾ ਫਰਾਈ ਵੇ, ਮੈਨੂੰ ਸਾਹ ਵਿੱਚ ਆਪਣੇ ਵਸਾਈ ਵੇ।
ਅੱਛਾ।
ਕਦੇ ਮਾੜਾ ਨਾ ਤੂੰ, ਕਦੇ ਮੰਦਾ ਨਾ ਤੂੰ, ਕਦੇ ਮਾੜਾ ਨਾ ਤੂੰ ਬੋਲੀ ਜੱਟਾ ਮੈਨੂੰ। ਇੱਕ ਗੱਲ ਦੱਸ ਦੇਵਾਂ ਪਹਿਲਾਂ ਤੈਨੂੰ, ਤੂੰ ਰੱਖੀ ਮੈਨੂੰ ਫੁੱਲਾਂ ਵਾਂਗਰਾਂ, ਤੂੰ ਰੱਖੀ ਮੈਨੂੰ ਫੁੱਲਾਂ ਵਾਂਗਰਾਂ, ਤੂੰ ਰੱਖੀ ਮੈਨੂੰ ਫੁੱਲਾਂ ਵਾਂਗਰਾਂ, ਤੂੰ ਰੱਖੀ ਮੈਨੂੰ ਫੁੱਲਾਂ ਵਾਂਗਰਾਂ।
ਹਾਂ ਹਾਂ। ਹੋ ਮਾਣ ਮੱਤੀਏ ਮੈਂ ਤੇਥੋਂ ਬਿਨਾਂ ਕੱਖ ਨੀ, ਮੇਰੀ ਤੇਰੇ ਕੋਲੋਂ ਫਿਰ ਐਸੀ ਅੱਖ ਨੀ। ਹੋ ਮਾਣ ਮੱਤੀਏ ਮੈਂ ਤੇਥੋਂ ਬਿਨਾਂ ਕੱਖ ਨੀ, ਮੇਰੀ ਤੇਰੇ ਕੋਲੋਂ ਫਿਰ ਐਸੀ ਅੱਖ ਨੀ।
ਚੱਲ ਝੂਠਾ।
ਹੋ ਤੈਨੂੰ ਮੰਦਾ ਬੋਲਣੇ ਦੀ ਗੱਲ ਦੂਰ ਨੀ, ਹੋ ਤੈਨੂੰ ਮਾੜਾ ਬੋਲਣੇ ਦੀ ਗੱਲ ਦੂਰ ਨੀ, ਹੋ ਕਦੇ ਵੱਟੂ ਨਾ ਮੈਂ ਅੱਖ ਵਾਲੀ ਘੂਰ ਨੀ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ।
ਸੱਚੀ? ਸੱਚੀ ਦੱਸ। ਤੂੰ ਰੱਖੀ ਮੈਨੂੰ ਫੁੱਲਾਂ ਵਾਂਗਰਾਂ, ਤੂੰ ਰੱਖੀ ਮੈਨੂੰ ਫੁੱਲਾਂ ਵਾਂਗਰਾਂ।
ਹਾਂ ਹਾਂ। ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ।
ਚੱਲ ਠੀਕ ਹੈ।
ਤੇ Amit, ਇਹ ਗਾਣਾ ਕਿਹਨੂੰ ਯਾਦ ਕਰਕੇ ਗਾਇਆ ਜੀ, ਆਹ ਦੱਸੋ ਪਹਿਲਾਂ। ਨਿਸ਼ਾ ਜੀ, ਮੈਂ ਤੁਹਾਨੂੰ ਪਹਿਲੇ ਦੱਸ ਦਿਆਂ ਕਿ Amit ਬਹੁਤ ਸ਼ਰਮਾਉਂਦੇ ਨੇ ਤੇ ਕਿਸੇ ਕੁੜੀ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦੇ ਜੀ। ਇਸ ਕਰਕੇ ਆਪਾਂ ਪੁੱਛ ਰਹੇ ਹਾਂ ਕਿ ਕਿਹਨੂੰ ਯਾਦ ਕਰਕੇ ਗਾਇਆ, ਦੱਸੋ।
ਜੀ, ਮੈਂ ਪਰਮਿਸ਼ਨ ਲੈ ਲਈ ਸੀ ਪਹਿਲਾਂ ਇਸ ਪਰਫਾਰਮੈਂਸ ਦੀ।
ਕਿਹਦੇ ਕੋਲੋਂ?
ਆਪਣੀ ਵਾਈਫ ਕੋਲੋਂ।
ਕੀ ਬਾਤ ਹੈ ਜੀ।
ਤੇ ਉਹਨਾਂ ਨੇ ਮੈਨੂੰ ਕਿਹਾ ਕਿ ਅੱਛਾ ਗਾਣਾ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ।
ਪਰਮਿਸ਼ਨ ਮਿਲ ਗਈ ਸੀ ਫਿਰ?
ਤੇ
ਜੀ ਜੀ ਬਿਲਕੁਲ।
ਕੀ ਬਾਤ ਹੈ ਜੀ, ਇਹਨਾਂ ਦੀ ਵਾਈਫ ਲਈ ਜ਼ੋਰਦਾਰ ਤਾੜੀਆਂ।
ਤੇ ਅੱਗੇ ਇਹ ਵੀ ਕਿਹਾ ਹੋਣਾ ਵੀ ਜੇ ਅੱਛਾ ਨਾ ਗਾਇਆ ਫੇਰ ਮੈਂ ਤੇਰੇ ਨਾਲ ਆ।
ਤੇ ਆਓ ਜੀ, ਸਭ ਤੋਂ ਪਹਿਲੇ ਪੁੱਛਦੇ ਹਾਂ ਆਪਾਂ ਸਚਿਨ ਜੀ ਕੋਲੋਂ ਕਿ ਇਹਨਾਂ ਦੋਵਾਂ ਦੀ ਪਰਫਾਰਮੈਂਸ ਕਿੱਦਾਂ ਦੀ ਲੱਗੀ?
ਵੈਰੀ ਨਾਈਸ ਯਾਰ, ਬਹੁਤ ਅੱਛੀ ਕੈਮਿਸਟਰੀ ਸੀਗੀ ਔਰ ਗਾਣਾ ਤਾਂ ਖੈਰ ਹੈ ਹੀ ਬਹੁਤ ਖੂਬਸੂਰਤ ਔਰ ਤੁਸੀਂ ਦੋਨੋਂ ਨੇ ਇੰਨਾ ਕਮਾਲ ਦਾ ਗਾਇਆ ਔਰ ਇੰਨਾ ਜਸਟੀਫਾਈਡ ਲੱਗਿਆ ਨਾ ਕਿ ਜਿੱਦਾਂ ਤੁਹਾਡਾ ਹੀ ਗਾਣਾ ਹੈ।
ਉਹ ਤੈਨੂੰ ਜਾਨੋਂ ਜੱਟ ਕਰੂ ਹੁਣ ਪਿਆਰ ਨੀ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ।
ਸੱਚੀ?
ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ, ਮੈਂ ਰੱਖੂੰ ਤੈਨੂੰ ਫੁੱਲਾਂ ਵਾਂਗਰਾਂ।
ਲੈ ਦੱਸ।
Sukh Simran ਬਹੁਤ ਅੱਛਾ ਸੀ, ਵੈਰੀ ਨਾਈਸ। ਔਰ Amit ਖਾਸ ਤੌਰ ਤੇ ਕਿਉਂਕਿ ਨੀਵਾਂ ਸਕੇਲ ਸੀ, ਤੁਸੀਂ ਬਹੁਤ ਅੱਛਾ ਗਾਇਆ।
Thank you sir, thank you, thank you,
ਬਹੁਤ ਅੱਛਾ ਗਾਇਆ ਤੁਸੀਂ। female ਲਈ ਸੀਗਾ ਇਹ ਨਾਰਮਲ ਸਕੇਲ ਔਰ ਮੇਲ ਲਈ ਸੀਗਾ ਇਹ ਲੋਅਰ ਆਕਟੇਵ। ਸੋ ਲੋਅਰ ਆਕਟੇਵ ਤੇ ਜੇ ਤੁਸੀਂ ਸੁਰ ਸੰਭਾਲ ਕੇ ਗਾ ਸਕਦੇ ਹੋ ਤਾਂ ਫਿਰ ਤੁਸੀਂ ਕੁਝ ਵੀ ਗਾ ਸਕਦੇ ਹੋ।
thank you sir.
All the best.
Mannat ma'am, ਕਿੱਦਾਂ ਦੀ ਲੱਗੀ ਇਹ ਖੂਬਸੂਰਤ ਪਰਫਾਰਮੈਂਸ?
ਮੈਂ ਤੇ ਅੱਜ ਅੱਜ Amit ਦਾ ਇੱਕ ਅਲੱਗ ਜਿਹਾ ਰੂਪ ਦੇਖਿਆ ਹੈ।
ਸਾਰਿਆਂ ਨੇ ਦੇਖਿਆ ਬਿਲਕੁਲ।
ਨਿਸ਼ਾ ਜੀ, ਅੱਜ ਤੱਕ ਨਾ ਜਿੰਨੀਆਂ ਵੀ Amit ਦੀਆਂ ਪਰਫਾਰਮੈਂਸਿਸ ਦੇਖੀਆਂ ਨੇ, ਉਹ ਬੜਾ ਸਹਿਮਾ ਸਹਿਮਾ ਜਿਹਾ ਸ਼ਰਮਾ ਕੇ, ਹਾਲਾਂਕਿ ਬਹੁਤ ਬਾ ਕਮਾਲ ਗਾਉਂਦਾ ਹੈ, ਹਮੇਸ਼ਾ ਹੀ ਬਾ ਕਮਾਲ ਪਰਫਾਰਮ ਕੀਤਾ ਹੈ, ਲੇਕਿਨ ਅੱਜ ਨਾ ਇੱਕ ਨਵਾਂ ਰੂਪ ਦੇਖਣ ਨੂੰ ਮਿਲਿਆ, ਇੱਕਦਮ ਇਸ਼ਾਰਿਆਂ ਇਸ਼ਾਰਿਆਂ ਦੇ ਨਾਲ। ਬਟ ਮੈਨੂੰ ਆ ਸੀਗਾ ਕਿ ਹੁਣ ਇਹ ਤੁਹਾਨੂੰ ਘਰ ਜਾ ਕੇ ਪਤਾ ਚੱਲੇਗਾ ਕਿ ਤੁਹਾਨੂੰ ਫੁੱਲ ਮਿਲਣਗੇ ਅੱਗੇ ਕਿ ਅੰਗਾਰੇ।
ਅਸੀਂ ਅੰਦਰ ਸਕਰੀਨ ਦੇਖ ਰਹੇ ਸੀ, ਆਪਾਂ ਹੈਰਾਨ ਹੋ ਗਏ, ਮੈਂ ਕਿਹਾ ਘਰੇ ਜਾ ਕੇ ਕੁੱਟ ਤਾਂ ਨਹੀਂ ਪਊਗੀ ਇਸ ਮੁੰਡੇ ਨੂੰ।
ਬਟ ਤੁਸੀਂ ਇੰਨੇ ਜ਼ਿਆਦਾ ਐਕਸ ਐਕਸਪ੍ਰੈਸਿਵ ਹੈਗੇ ਹੋ, ਤੁਹਾਡੀ ਐਕਸਪ੍ਰੈਸ਼ਨਸ ਅੱਜ ਖੁੱਲ ਕੇ ਆਏ ਆ। ਸੋ ਜਦੋਂ ਵੀ ਕਦੀ ਸਟੇਜ ਤੇ ਪਰਫਾਰਮ ਕਰੋ ਨਾ, ਚਾਹੇ ਅੱਜ ਤਾਂ ਇਹ ਤੁਸੀਂ ਜੋੜੀ ਪਰਫਾਰਮ ਕਰ ਰਹੇ ਸੀ ਹੈ ਨਾ, ਬਟ ਕਦੀ ਵੈਸੇ ਵੀ ਤੁਸੀਂ ਪਰਫਾਰਮ ਕਰੋ, ਇਦਾਂ ਹੀ ਕਰੋ।
ਜੀ ਮੈਮ।
ਬਹੁਤ ਵਧੀਆ ਸੀ, ਦੋਨਾਂ ਦੀ ਕੈਮਿਸਟਰੀ ਬਾ ਕਮਾਲ ਸੀ।
Thank you ma'am.
Thank you ma'am.
ਮਜ਼ਾ ਆਇਆ।
ਨਿਸ਼ਾ ਜੀ।
Amit, ਤੁਸੀਂ ਬਹੁਤ ਸੋਹਣਾ ਗਾਇਆ ਤੇ ਪਹਿਲਾਂ ਤਾਂ ਥੋੜੀ ਜਿਹੀ ਜਿਹੜੀ ਸ਼ਾਈਨੈਸ ਹੈ ਇਹਨੂੰ ਘਟਾਓ, Because ਤੁਸੀਂ ਅੱਗੇ ਜਾ ਕੇ ਵੀਡੀਓਜ਼ ਕਰਨੇ ਆ ਨਵੀਆਂ ਨਵੀਆਂ ਮਾਡਲ ਨਾਲ, ਹਨਾ, ਤੁਹਾਨੂੰ ਐਕਟ ਕਰਨਾ ਪੈਣਾ, ਗਾਣੇ ਗਾਉਣੇ ਪੈਣੇ ਆ, ਤਾਂ ਆਪਣੀ ਜਿਹੜੀ ਸੰਗ ਹੈ ਇੱਥੇ ਹੀ ਇਸੇ ਸਟੇਜ ਤੇ ਖਤਮ ਕਰਕੇ ਚੱਲਣੀ ਆ।
ਜੀ ਮੈਮ। ਜੀ
ਤੇ ਬਾਕੀ ਤੁਸੀਂ ਵਾਈਫ ਤੋਂ ਪਰਮਿਸ਼ਨ ਲੈ ਕੇ ਆਏ ਹੋ, ਕਿਆ ਬਾਤ ਹੈ ਹਨਾ, ਅੱਜ ਕੱਲ੍ਹ ਦੇ
ਜੀ।
ਜੇ ਨਿਸ਼ਾ ਜੀ, ਜੇ ਇਸ ਪਰਫਾਰਮੈਂਸ ਲਈ ਪਰਮਿਸ਼ਨ ਲੈ ਕੇ ਆਇਆ ਵੀਡੀਓ ਕਰਨ ਲਈ ਤੇ ਫਿਰ ਪੈਰੀ ਹੱਥ ਲਾ ਕੇ ਆਇਆ ਕਰੇਗਾ।
ਟਾਈਮ ਦੇ ਵਿੱਚ। ਚਲੋ ਬਹੁਤ ਵਧੀਆ ਗੱਲ ਹੈ। ਤੇ ਸਿਮਰਨ, ਤੁਸੀਂ ਬਹੁਤ ਸੋਹਣਾ ਗਾਇਆ ਤੇ ਬਾਕੀ ਜਿੱਦਾਂ ਸਚਿਨ ਜੀ ਨੇ ਕਿਹਾ ਕਿ ਰੀਅਲ ਜਿਹੜਾ Song ਆ ਉਦਾਂ ਹੀ ਸਾਨੂੰ ਫੀਲ ਆਇਆ ਤੁਹਾਡੇ ਦੋਨਾਂ ਦੇ ਨਾਲ।
Thank you ma'am.
ਤੇ ਮੇਰੇ ਵੱਲੋਂ ਤੁਹਾਨੂੰ ਦੋਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ best wishes.
Thank you so much.
Thank you.
Sameer sir, ਕਿੱਦਾਂ ਦੀ ਲੱਗੀ ਤੁਹਾਨੂੰ ਇਹ ਪਰਫਾਰਮੈਂਸ?
ਮੈਂ ਬਹੁਤ ਇੰਜੋਏ ਕੀਤਾ ਜੀ। ਮੈਨੂੰ ਅ, ਦੋਨੇ ਇੰਨਾ ਵਧੀਆ ਮਿੱਠਾ ਮਿੱਠਾ ਜਿਹਾ ਗਾ ਰਹੇ ਸੀ, ਅਸੀਂ ਇੰਨਾ ਇੰਜੋਏ ਕਰ ਰਹੇ ਸੀ, ਈਵਨ ਕਿ ਸਾਰੇ ਇੰਜੋਏ ਕਰ ਰਹੇ ਸੀਗੇ, ਨਾਲ ਨਾਲ ਤਾੜੀਆਂ ਵਜਾ ਰਹੇ ਸੀ ਅ, ਸਾਰੇ। ਬਹੁਤ ਸੋਹਣਾ ਤੁਸੀਂ ਪਰਫਾਰਮ ਕੀਤਾ। ਤੇ ਮੈਂ ਮੇਰੇ ਦਿਮਾਗ 'ਚ ਇੱਕ ਕੁਐਸਚਨ ਚੱਲ ਰਿਹਾ ਸੀਗਾ ਜਦੋਂ ਅ, ਤੁਸੀਂ ਇੱਕ ਦੂਜੇ ਨੂੰ ਅ, ਕਰ ਰਹੇ ਸੀਗੇ ਕਿ ਅੱਛਾ ਅੱਛਾ, ਨਹੀਂ ਜੀ, ਹਾਂਜੀ, ਹੈ ਨਾ, ਤੇ ਉਦੋਂ ਲੱਗ ਨਹੀਂ ਰਿਹਾ ਸੀਗਾ ਕਿ ਅ, ਮਤਲਬ ਇਹ ਇੰਨੇ ਪਹਿਲਾਂ ਸ਼ਾਈ ਨੇ ਤੇ ਹੈ ਨਾ। ਮੈਨੂੰ ਹੁਣ ਜਿੱਦਾਂ ਮੰਨਤ ਜੀ ਨੇ ਦੱਸਿਆ ਕਿ ਇਹ ਤਾਂ ਪਹਿਲਾਂ ਵਾਲੀ ਪਰਫਾਰਮੈਂਸ ਦੇ ਵਿੱਚ ਬੜੇ ਸ਼ਾਈ ਜਿਹੇ ਹੋ ਕੇ ਕਰਦੇ ਨੇ, ਬਟ ਇੱਦਾਂ ਹੀ ਰਹੋ, ਖੁੱਲ੍ਹ ਕੇ ਪਰਫਾਰਮ ਕਰੋ, ਕਿਉਂਕਿ ਪਰਫਾਰਮ ਬਹੁਤ ਜ਼ਰੂਰੀ ਹੈ ਨਾਲ ਨਾਲ।
ਜੀ sir,
ਸੋ ਮੇਰੇ ਵੱਲੋਂ ਦੋਨਾਂ ਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, good luck, best
ਕੀ ਬਾਤ।
thank you sir, thank
wishes.
Thank you sir.
you,
Thank you ਜੀ, thank you Amit ji, thank you.
thank.